ਕੀ ਹੋ ਗਿਆ ਉਸ ਐਕਸੀਡੈਂਟ ਹੋਇਆ ਕਿਹੜੇ ਕਿਹੜੇ ਸਕੂਲ ਦੇ ਬੱਚੇ ਸੀ ਕੀ ਹੋਇਆ ਇਹ ਲਾ ਯੂਨੀਵਰਸਿਟੀ ਦੇ ਬੱਚੇ ਸੀ ਜੀ ਪਟਿਆਲੇ ਵੱਲੋਂ ਜਾ ਰਹੇ ਸੀ ਯੂਨੀਵਰਸਿਟੀ ਵੱਲ ਜਾ ਰਹੇ ਸੀ ਹਾਂਜੀ ਤਿੰਨ ਦੀ ਡੈਥ ਹੋਈ ਆ ਠੀਕ ਹੈ ਇੱਕ ਸਾਡੇ ਕੋਲੇ ਸੀ ਸਾਡੇ ਕੋਲੇ ਪੰਜ ਆਏ ਸੀਗੇ ਜੀ ਇੱਕ ਦਾਖਲ ਹੈ ਤਿੰਨ ਦੀ ਡੈਥ ਹੋਈ ਹੈ ਇੱਕ ਚਲਾ ਗਿਆ ਸੀ ਇੱਥੋਂ ਕਾਰਨ ਕੀ ਰਿਹਾ ਕਿ ਸਪਾਈਕਰ ਕਾਰਸ ਕਾਰ ਦਾ ਐਕਸੀਡੈਂਟ ਹੋਇਆ ਜੀ ਹਾਂਜੀ ਕਿੰਨੀ ਕੋਈ ਆਇਆ ਆਪਣੇ ਕੋਲੇ ਨਹੀਂ ਅੱਜ ਮੈਂ ਦੇਖਦਾ ਜੀ ਐਗਜ਼ੈਕਟਲੀ ਟਾਈਮ ਦੇਖਦਾ ਰਾਤ ਨੂੰ ਆਇਆ ਯੰਗ ਮੁੰਡੇ ਨੇ ਜੀ ਬੱਚੇ ਨੇ ਜੀ ਸਾਰੇ ਸਟੂਡੈਂਟਸ ਨੇ ਜੀ ਸਟੂਡੈਂਟਸ ਨੇ ਜੀ ਇੱਕ ਲੜਕੀ ਹੈ ਜਿਹੜੀ ਹਲਕੀ ਵਿੱਚ ਜਿਹੜੇ ਉਹ ਐਡਮਿਟਰ ਨੇ ਉਹ ਠੀਕ ਹੈ ਜੀ ਜਿਹੜਾ ਐਡਮਿਟਰ ਦਾ ਬੱਚੇ ਕਰਦੇ ਆ ਵੀ ਦੋ ਦੇ ਆ ਗਏ ਜੀ ਬਾਕੀ ਤੇ ਆ ਰਹੇ ਕਿੱਥੋਂ ਰਹਿਣ ਵਾਲੇ ਵਿੱਚ ਲੋਕ ਲਈ ਨਹੀਂ ਪਤਾ ਨਹੀਂ ਚਾਰ ਚਾਰ ਬੱਚੇ ਸੀਗੇ ਤੇ ਹਜੇ ਆਈ ਵਿਟਨੈਸ ਕੋਈ ਸਾਹਮਣੇ ਨਹੀਂ ਹੈ ਤੇ ਫੈਮਿਲੀਜ਼ ਨੇ ਜੋ ਸਟੇਟਮੈਂਟ ਦਿੱਤੀ ਹੈ ਉਹਦੇ ਮੁਤਾਬਕ ਉਹ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ ਚਾਰੇ ਬੱਚਿਆਂ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ ਕਿੰਨੇ ਮੇਰ ਸੀ ਕਿੰਨੇ ਫਿਮੇ ਸੀ ਕਿਹੜੀ ਐਕਸਿਡੈਂਟ ਹੋਇਆ ਇਹ ਬਖਸ਼ੀਅਲ ਰੋਡ ਤੇ ਯੂਨੀਵਰਸਿਟੀ ਤੋਂ ਨਾਲ ਹੀ ਐਕਸੀਡੈਂਟ ਹੋਇਆ ਹੈ ਬੱਚਿਆਂ ਦਾ ਦਰਖਤ ਦੇ ਵਿੱਚ ਗੱਡੀ ਵੱਜੀ ਹੈ ਇੰਡੈਵਰ ਉਹਦੇ ਵਿੱਚ ਚਾਰ ਬੱਚੇ ਸੀਗੇ ਜਿੱਚ ਤਿੰਨ ਮੇਲ ਤੇ ਇੱਕ ਫੀਮੇਲ ਸੀਗੀ ਜਿਨ੍ਹਾਂ ਦੀ ਮੌਕੇ ਦੀ ਮਾਰਗ ਕਰਨਾ ਕਰਨ ਕੀ ਹੈ ਕਾਰਨ ਸ਼ਾਇਦ ਗੱਡੀ ਆਫ ਬੈਲੈਂਸ ਹੋਈ ਹੈ ਇਹ ਇੱਕ ਬੜੀ ਮੰਦ ਭਾਗੀ ਘਟਨਾ ਇਥੇ ਮੇਰੇ ਅਗੇ ਐਕਸੀਡੈਂਟ ਹੋਇਆ ਹੈ ਆਪਾਂ ਉੱਥੇ ਖੜੇ ਆ ਜੀ ਫੋਰਡ ਐਂਡਵਰ ਕਾਰ ਆ ਗਈ ਤੁਸੀਂ ਉਹਦੀ ਹਾਲਤ ਦੇਖ ਲਓ ਸਟੀਲ ਜਿਹੜੀ ਹੈਗੀ ਆ ਮਤਲਬ ਉਹਦਾ ਕੁਝ ਨਹੀਂ ਬਚਿਆ ਤੇ ਹਿਊਮਨ ਬਾਡੀ ਤਾਂ ਇੱਕ ਬਹੁਤ ਹੀ ਨਾਜ਼ੁਕ ਹੈ ਇਨਫੈਕਟ ਮੈਂ ਬੀਇੰਗ ਅ ਡਾਕਟਰ ਜਿਹੜਾ ਸਾਡਾ ਬ੍ਰੇਨ ਹੈ ਨਾ ਜੀ ਇਹ ਇਟਸ ਲਾਈਕ ਅ ਸੈਮੀ ਸੋਲਿਡ ਸਟਰਕਚਰ ਮਤਲਬ ਉਹਨਾਂ ਨੂੰ ਮਤਲਬ ਕਈ ਵਾਰੀ ਕੀ ਹੁੰਦਾ ਕਿ ਇੱਕ ਸ਼ੀਰਿੰਗ ਇਫੈਕਟ ਹੁੰਦਾ ਜਦੋਂ ਗੱਡੀ ਘੁੰਮਦੀ ਆ ਨਾ ਜੀ ਉਹ ਅੰਦਰੋਂ ਬ੍ਰੇਨ ਸਾਰਾ ਘੁੰਮ ਜਾਂਦਾ ਐਂਡ ਬਾਹਰ ਕੋਈ ਇੰਜਰੀ ਨਹੀਂ ਹੁੰਦੀ ਡੈਥ ਹੋ ਜਾਂਦੀ ਆ ਆਹ ਤਾਂ ਜਿਹੜਾ ਜਿਹੜਾ ਐਕਸੀਡੈਂਟ ਹੈ ਇਹਦੇ ਚ ਤਾਂ ਬਚਣ ਦਾ ਕੋਈ ਚਾਂਸ ਨਹੀਂ ਆ ਨਾ ਐਂਡ ਦੇ ਹੈਡ ਅ ਪਾਰਟੀ ਪਾਰਟੀ ਕਰਕੇ ਆ ਰਹੇ ਸੀਗੇ ਤੇ ਦੋ ਤਿੰਨ ਕਾਰਾਂ ਸੀਗੇ ਔਰ ਪੇਰੈਂਟਸ ਨੇ ਦੇਖੋ ਉਹਨਾਂ ਨੇ ਬੱਚਿਆਂ ਨੂੰ ਸ਼ਾਇਦ ਇਹ ਸੋਚ ਕੇ ਵੀ ਬੱਚੇ ਜਿਹੜੇ ਹੈਗੇ ਆ ਨਾ ਵੀ ਆਪਣਾ ਪ੍ਰੈਸ਼ਰ ਹੁੰਦਾ ਜੀ ਹਰ ਇੱਕ ਬੱਚਾ ਮੈਂ ਵੀ ਇਹੀ ਕੀਤਾ ਸੀ ਮੇਰਾ ਬੇਟਾ ਬਹੁਤ ਇਨਸਿਸਟ ਕੀਤਾ ਕਿ ਮੈਂ ਮੋਟਰਸਾਈਕਲ ਲੈਣਾ ਮੈਂ ਕਹਿੰਦਾ ਬੇਟੇ ਮੈਂ ਇਨਸਿਸਟ ਕੀਤਾ ਜਦੋਂ ਨੇ ਗ੍ਰੈਜੂਏਸ਼ਨ ਕਰਕੇ ਪੀਜੀ ਕਰਨ ਗਿਆ ਆਈ ਬੋਟ ਹਿਮ ਅ ਕਾਰ ਬਟ ਮੈਂ ਤਾਂ ਇੱਕੋ ਪ੍ਰੋਮਿਸ ਰਿਆ ਸੀ ਕਿ ਬੇਟੇ ਤੂੰ ਮੇਰੀ ਕਸਮ ਖਾ ਲੈ ਤੂੰ ਦਾਰੂ ਪੀ ਕੇ ਕਦੇ ਗੱਡੀ ਨਹੀਂ ਚਲਾਏਗਾ ਨਾ ਕਿਸੇ ਦੀ ਗੱਡੀ 'ਚ ਬੈਠੇਗਾ ਜਿਹੜਾ ਦਾਰੂ ਪੀ ਕੇ ਚਲਾ ਰਿਹਾ ਹੋਵੇ ਹੀ ਕੈਪਟਨ ਇਸ ਪ੍ਰੋਮਿਸ ਐਂਡ ਹੀ ਇਜ਼ ਅਲਾਈਵ ਟੂਡੇ ਅਤੇ ਮੈਨੂੰ ਬਾਅਦ ਚੋਂ ਦੱਸਿਆ ਕਿ ਉਹਦਾ ਉਹਦਾ ਵੀ ਇੱਕ ਐਕਸੀਡੈਂਟ ਹੋਇਆ ਸੀਗਾ ਉਹ ਦੋਸਤਾਂ ਦੇ ਮੋਟਰਸਾਈਕਲ ਤੇ ਸੀਗਾ ਬਟ ਸਾਡੇ ਮੇਰੇ ਕੋਲ ਸਕੇਪ ਪਾ ਲਓ ਨਾ ਆਪਾਂ ਨੂੰ ਹਿਊਮਨ ਲਾਈਫ ਇਜ਼ ਵੈਰੀ ਪ੍ਰੈਸ਼ੀਅਸ ਜੀ ਆਪਣੇ ਪੇਰੈਂਟਸ ਬਾਰੇ ਵੀ ਸੋਚੋ ਜਿਹੜੇ ਤੁਹਾਨੂੰ ਗੱਡੀ ਲੈ ਕੇ ਦਿੰਦੀ ਆ ਜਿਹੜੇ ਤੁਹਾਨੂੰ ਪੜਾ ਰਿਹਾ ਵੇਟ ਕਰ ਰਹੇ ਆ ਔਰ ਉਹਨਾਂ ਤੇ ਮਤਲਬ ਆਈ ਡੋਨਟ ਹੈਵ ਦਾ ਵਰਡਸ ਟੂ ਕੰਸੋਲ ਥੈਮ ਮਾਈ ਹਾਰਟ ਗੋਜ਼ ਆਊਟ ਟੂ ਥੈਮ ਨਾ ਜੀ ਮੈਂ ਸਿਰਫ ਰੱਬ ਦੇ ਅੱਗੇ ਅਰਦਾਸ ਹੀ ਕਰ ਸਕਦਾ ਕਿ ਵਾਹਿਗੁਰੂ ਉਹਨਾਂ ਨੂੰ ਇਹ ਤਾਂ ਮਤਲਬ ਅਨਬੀਅਰੇਬਲ ਆ ਵੀ ਉਹਨਾਂ ਨੂੰ ਵਾਹਿਗੁਰੂ ਸ਼ਕ ਇਹ ਪਹਾੜਾ ਮੰਨਣਾ ਬਹੁਤ ਔਖਾ ਜੀ ਕਹਿਣਾ ਬਹੁਤ ਸਾਨਾ ਇਹ ਪਹਾੜਾ ਸਭ ਤੋਂ ਔਖਾ ਜਿਹੜਾ ਹੈ ਦੁਨੀਆ ਦਾ ਸਭ ਤੋਂ ਵੱਡਾ ਪਹਾੜਾ ਹੈ ਕਿ ਜਦੋਂ ਬਾਪ ਨੂੰ ਆਪਣੇ ਬੇਟੇ ਦੀ ਅਰਥੀ ਚੱਕਣੀ ਪਾ ਜੇ ਆਰਮੀ ਜਿਦਾ ਮੈਂ ਸਮਝ ਸਕਦਾ ਜੀ ਕਿ ਜੇ ਦੂਜੇ ਦੇਸ਼ ਦੇ ਫੌਜ ਨੇ ਹਮਲਾ ਕਰਤਾ ਉੱਥੇ ਸਾਡੇ ਬੱਚੇ ਨੂੰ ਸ਼ਹੀਦ ਹੋਣਾ ਪੈਂਦਾ ਆ ਸੜਕਾਂ ਦੇ ਉੱਤੇ ਤਾਂ ਇਟ ਇਜ਼ ਅਨਐਕਸੈਪਟੇਬਲ ਮੈਂ ਬੱਚਿਆਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਵੀ ਰਿਸਪਾਂਸਿਬਲੀ ਬਿਹੇਵ ਕਰੋ ਕਿ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਡੇ ਬੱਚੇ ਹੋ ਸਾਡੇ ਤੁਸੀਂ ਮਾਂ-ਬਾਪ ਦਾ ਸਾਡੇ ਦੇਸ਼ ਦਾ ਸਾਡੇ ਪੰਜਾਬ ਦਾ ਫਿਊਚਰ ਤੁਸੀਂ ਹੋ ਬਲੋ ਨਾ ਯੂ ਆਰ ਦਾ ਫਿਊਚਰ ਸਿਟੀ ਤੇ ਥੋੜੀ ਜ਼ਿੰਮੇਵਾਰੀ ਤੁਸੀਂ ਵੀ ਲਓ ਔਰ ਮੈਂ ਪੇਰੈਂਟਸ ਨੂੰ ਵੀ ਕਹਿਣਾ ਜੀ ਕਿ ਔਰ ਟੀਚਰਸ ਨੂੰ ਵੀ ਕਹੂੰਗਾ ਕਿ ਨਾ ਉਹ ਰੈਗੂਲਰਲੀ ਜਿਹੜਾ ਹੈਗਾ ਸ਼ਾਇਦ ਸਾਨੂੰ ਉਹਨਾਂ ਦੇ ਨਾਲ ਇੰਟਰੈਕਟ ਜ਼ਿਆਦਾ ਕਰਨਾ ਚਾਹੀਦਾ ਇਹ ਲਾ ਯੂਨੀਵਰਸਿਟੀ ਦੇ ਸੀਗਾ ਜੀ ਰੀਸੀਵ ਕਰਦੀ ਹੈ ਇਟਸ ਅ ਵੈਰੀ ਪ੍ਰੈਸਟੀਜੀਅਸ ਯੂਨੀਵਰਸਿਟੀ ਹੈ ਤੇ ਐਡਮਿਸ਼ਨ ਲੈਣੀ ਇਹਨੇ ਇਸ ਔਕੇ ਦੀ ਜੀ ਤੁਸੀਂ ਪਤਾ ਨਹੀਂ ਕਿਹੜੀ ਕਿਹੜੀਆਂ ਹਾਰਡਲ ਕ੍ਰੋਸ ਕਰਕੇ ਇੱਕ ਪ੍ਰੈਸਟੀਜੀਅਸ ਯੂਨੀਵਰਸਿਟੀ ਚ ਹੋਗਾ देयर इज अ ਵੈਰੀ ਬ੍ਰਾਈਟ ਫਿਊਚਰ ਹੈਡ ਆਫ ਯੂ ਤੁਸੀਂ ਬਹੁਤ ਕੋ ਤੁਸੀਂ ਬਹੁਤ ਅੱਗੇ ਤੱਕ ਜਾਣਾ ਤੁਹਾਡੇ ਵਿੱਚੋਂ ਕੁਝ ਬੰਦੇ ਸੁਪਰੀਮ ਕੋਰਟ ਦੇ ਜੱਜਸ ਤੱਕ ਜਾਣਗੇ ਕੋਈ ਹਾਈ ਕੋਰਟ ਦਾ ਜੱਜ ਹੋਏਗਾ ਕੋਈ ਅਮੀਨੈਂਟ ਐਡਵੋਕੇਟ ਹੋਏਗਾ ਕੋਈ ਸੋਸ਼ਲ ਰਿਫਾਰਮਰ ਹੋਏਗਾ ਤੇ ਤੁਸੀਂ ਤਾਂ ਸਮਾਜ ਨੂੰ ਸੰਭਾਲਣਾ ਹੈ ਤੁਸੀਂ ਖੁਦ ਨੂੰ ਸੰਭਾਲੋ ਤੇ ਤਾਂ ਹੀ ਤੁਸੀਂ ਸਮਾਜ ਨੂੰ ਸੰਭਾਲੋ ਮੈਂਨੇ ਓਵਰ ਸਪੀਡ ਦਾ ਹੈ ਹੀ ਹੈ ਜੀ ਰੀਲੀਜ਼ ਫੈਨੋਮੈਨਾ ਜੀ ਬੱਚਿਆਂ ਦੇ ਵਿੱਚ ਅੱਜਕੱਲ ਕੀ ਹੈ ਕਿ ਬੱਚੇ ਪੜ੍ਹਦੇ ਆ ਸਾਰਾ ਕੁਝ ਕਰਦੇ ਆ ਸਾਰਾ ਕੁਝ ਠੀਕ ਕਰਦੇ ਆ ਐਗਜ਼ਾਮ ਖਤਮ ਹੋਇਆ ਉਸ ਦਿਨ ਪੇ ਚਲੋ ਲੈਟਸ ਅਪ ਲੈਟਸ ਪਾਰਟੀ ਪਾਰਟੀ ਹਾਰਡ ਇੱਕ ਪਤਾ ਨਹੀਂ ਕਿ ਤਰ੍ਹਾਂ ਇਹੋ ਜਿਹਾ ਬਣਾਉਂਦੇ ਆ ਜਿਹੜੇ ਜਿਹੜੇ ਉਹਦਾ ਟੀਵੀ ਦਾ ਵੀ ਦੂਜੇ ਦਾ ਵੀ ਇਨਫਲੂਐਂਸ ਕਰਦੇ ਪਾਰਟੀ ਹਾਰਡ ਐਂਡ ਉਸ ਤੋਂ ਬਾਅਦ ਡਰਾਈਵ ਕਰ ਰਹੇ ਹੋ ਜੀ ਤੇ ਜਦੋਂ ਤੁਸੀਂ दारू ਪੀਤੇ ਹੁੰਦੀ ਹੈ ਸਪੀਡ ਤਾਂ ਫਿਰ ਮਜ਼ਾ ਆਉਂਦਾ ਉਹਦੇ 'ਚ ਨਾ ਇਟ ਟ੍ਰੇਲਸ ਐਂਡ ਇਟ ਕਿਲਸ ਐਟ ਦਾ ਸੇਮ ਟਾਈਮ ਇਹ ਉਹਦੀ ਐਗਜ਼ਾਮਪਲ ਹੈ ਜੀ ਮੰਨੋ ਨਾ ਤੇ ਆਈ ਰਿਕਵੈਸਟ ਕਰੇ ਜੀ ਆਪਣੇ ਜਿਹੜੇ ਟੀਚਰਸ ਆ ਪੇਰੈਂਟਸ ਆ ਦੇ ਸ਼ੁੱਡ ਸਪੈਂਡ ਮੋਰ ਕੁਆਲਿਟੀ ਟਾਈਮ ਵਿਦ ਅਰ ਕਿਡਸ ਪ੍ਰੋਵੀਲ ਅਪਨ ਦਮ ਐਂਡ ਮੈਂ ਵੀ ਕੋਸ਼ਿਸ਼ ਕਰਾਂਗਾ ਜੀ ਅੱਜ ਪੀਪਲਜ਼ ਰਿਪਰੈਜ਼ੈਂਟੇਟਿਵ